ਨਮਸਕਾਰ। ਅੱਜ ਅਸੀਂ ਬਾਰ ਰੂਮ ਦੇ ਵਿੱਚ ਵਿਰਕ ਸਾਹਿਬ ਦੇ ਸੱਦੇ ਤੇ ਇਕੱਠੇ ਹੋਏ ਹਾਂ। ਵਿਰਕ ਸਾਹਿਬ ਨਵੇਂ ਪ੍ਰਧਾਨ ਬਣੇ ਨੇ। ਇਹਨਾਂ ਨੇ ਸਾਨੂੰ, ਮੈਨੂੰ, ਸਾਰੀ ਜੁਡੀਸ਼ਰੀ ਨੂੰ, ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਇਨਵਾਈਟ ਕੀਤਾ ਸੀ। ਮੈਂ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹ ਵਿਰਕ ਸਾਹਿਬ ਦੇ ਸੱਦੇ ਤੇ ਬਾਰ ਰੂਮ ਚ ਆਏ ਆ। ਮੈਂ ਵਿਰਕ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ। ਮੈਂ ਪਹਿਲਾਂ ਹੀ ਕਿਹਾ ਜੀ ਕਿ ਮੰਗਾਂ ਨਹੀਂ, ਉਹ ਬੇਸਿਕ ਨੈਸੈਸਿਟੀਜ਼ ਹੈ ਤੇ ਸਾਡਾ ਫਰਜ਼ ਹੈ ਕਿ ਉਹਨਾਂ ਨੂੰ ਅਸੀਂ ਕੰਪਲੀਟ ਕਰੀਏ। ਮੈਂ ਸਾਰੇ ਸ਼ਰੋਤਾ ਨੂੰ ਇਹ ਵੀ ਰਿਕੁਐਸਟ ਕਰਦਾ ਹਾਂ ਕਿ ਕੱਲ ਨੈਸ਼ਨਲ ਲੋਕ ਅਦਾਲਤ ਹੈ ਤੇ ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਣ, ਕਿਉਂਕਿ ਉਹ ਲੋਕਾਂ ਦੇ ਫਾਇਦੇ ਵਾਸਤੇ ਹੀ ਹੈਗੀ ਹੈ। ਮੈਂ ਬਾਰ ਮੈਂਬਰਸ ਨੂੰ ਵੀ ਰਿਕੁਐਸਟ ਕਰਦਾ ਕਿ ਕੱਲ ਨੈਸ਼ਨਲ ਲੋਕ ਅਦਾਲਤ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ। ਆਪ।
ਹਾਂਜੀ, ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਮੈਂ ਮੀਡੀਆ ਦੇ ਸੱਜਣਾ ਰਾਹੀਂ ਜਿਹੜੇ ਆਪਣੇ ਬਾਰ ਐਸੋਸੀਏਸ਼ਨ ਦੇ ਜਿਹੜੇ ਨਵੇਂ ਪ੍ਰਧਾਨ ਹੈ ਵਿਰਕ ਸਾਹਿਬ, ਇਹਨਾਂ ਦੇ ਤੇ ਇਹਨਾਂ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਤੇ ਮੈਂ ਅ, ਪੁਲਿਸ ਵੱਲੋਂ ਇਹ ਆਸ਼ਵਾਸਨ ਦਿਲਾਨਾ ਕਿ ਸਾਡਾ ਤੇ ਬਾਰ ਦਾ ਬੜੇ ਇੱਕ ਪੋਜ਼ੀਟਿਵ ਤੇ ਬੜਾ ਹੀ ਇੱਕ ਅ, ਜਿਹੜਾ ਹੈਗਾ ਕੋਆਪਰੇਟਿਵ ਤਰੀਕੇ ਨਾਲ ਸਾਡਾ ਆਪਸ 'ਚ ਇੱਕ ਰਹੂਗਾ। ਤੇ ਜੋ ਵੀ ਅਗਰ ਕਿਸੇ ਵੀ ਤਰੀਕੇ ਦੀ ਕਿਸੇ ਵੀ ਵਕੀਲ ਸਾਹਿਬਾਨ ਨੂੰ ਕਿਸੇ ਵੀ ਤਰੀਕੇ ਦੀ ਕੋਈ ਇੰਡੀਵਿਜੂਅਲਿਸਟਿਕ ਪ੍ਰੋਬਲਮ ਹੋ ਜਾਂ ਕੋਈ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਆਉਂਦੀ ਹੈ, ਪੁਲਿਸ ਚੌਵੀ ਘੰਟੇ ਅਸੀਂ ਉਹਨਾਂ ਦੇ ਲਈ ਹਾਜ਼ਰ ਹਾਂ ਤੇ ਅਸੀਂ ਇਕੱਠੇ ਮਿਲ ਕੇ ਕੰਮ ਕਰਾਂਗੇ। Thank you.
ਬਸ ਇੱਕ ਮਿੰਟ।
ਹਾਂਜੀ।
ਅੱਜ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਬਾਰ ਰੂਮ ਦੇ ਵਿੱਚ ਜੋ ਸਾਡੀ ਰਵਾਇਤ ਮੁਤਾਬਕ ਨਵੀਂ ਐਗਜ਼ੈਕਟਿਵ ਨੂੰ ਜੁਡੀਸ਼ਰੀ ਸਾਡੇ ਜੱਜ ਸਾਹਿਬਾਨ ਨਾਲ ਇੰਟਰੋਡਕਸ਼ਨ ਵਾਸਤੇ ਅਸੀਂ ਫੰਕਸ਼ਨ ਰੱਖਿਆ ਸੀ, ਜਿਹਦੇ ਵਿੱਚ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਗੁਪਤਾ ਸਾਹਿਬ, ਅਰੁਣ ਗੁਪਤਾ ਜੀ ਸ਼ਾਮਲ ਹੋਏ ਆ। ਸਾਡੇ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਸ਼ੁਭਮ ਅਗਰਵਾਲ ਜੀ ਆਏ ਆ। ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਤੋਂ ਸਾਡੇ ਮੈਂਬਰ ਗੁਰਤੇਜ ਸਿੰਘ ਗਰੇਵਾਲ ਜੀ, ਇਹਨਾਂ ਨੇ ਅੱਜ ਸਾਡੀ ਬਾਰ ਨੂੰ ਦੋ ਲੱਖ ਦਾ ਚੈੱਕ ਦਿੱਤਾ ਹੈ, ਉਹ ਸ਼ਾਮਲ ਹੋਏ ਆ। ਮੈਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ ਜੀ, ਤੇ ਆਸ ਕਰਦਾ ਕਿ ਸਾਡੇ ਵੱਡੇ ਅੱਗੇ ਤੋਂ ਵੀ ਸਾਡੇ ਤੇ ਇਵੇਂ ਹੀ ਆਸ਼ੀਰਵਾਦ ਬਣਾਈ ਰੱਖਣਗੇ। ਧੰਨਵਾਦ।
ਹਾਂਜੀ ਗਰੇਵਾਲ ਸਾਹਿਬ, ਪ੍ਰੋਗਰਾਮ।
ਅੱਜ ਆਇਆ ਜੀ ਮੈਂ। ਅੱਜ ਜਿਹੜੀ ਫਤਿਹਗੜ੍ਹ ਸਾਹਿਬ ਦੀ ਨਵੀਂ ਚੁਣੀ ਗਈ ਐਗਜ਼ੈਕਟਿਵ ਹੈ, ਉਹਨਾਂ ਨੇ ਸੱਦਾ ਵੀ ਭੇਜਿਆ ਸੀ ਤੇ ਨਵੀਂ ਟੀਮ ਬਣੀ ਹੈ, ਇਸ ਵਾਸਤੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਤੇ ਸਾਰੀ ਬਾਰ ਨਾਲ ਆਪਣਾ ਮਿਲਣ ਗਿਲਣ ਕਰਨ ਵਾਸਤੇ ਅੱਜ ਇੱਥੇ ਇਹਨਾਂ ਦੇ ਸੱਦੇ ਤੇ ਆਇਆ ਸੀਗਾ। ਤੇ ਕਿਉਂਕਿ ਸਾਰੇ ਮੇਰੇ ਮਿੱਤਰ ਹੈ, ਇਹ ਪਹਿਲਾਂ ਧਾਰਮਿਕ ਸਾਹਿਬ ਤੇ ਅਸੀਂ ਬੜੇ ਲੰਬੇ ਸਮੇਂ ਤੋਂ ਇਕੱਠੇ ਪ੍ਰਧਾਨ ਰਹੇ ਹਾਂ, ਵਿਰਕ ਸਾਹਿਬ ਵੀ ਰਹੇ ਨੇ, ਸੋ ਆਪਣਾ ਪਰਿਵਾਰ ਹੈ ਤੇ ਪਰਿਵਾਰ ਦੇ ਵਿੱਚ ਇਹਨਾਂ ਨੂੰ ਵਧਾਈ ਦੇਣ ਵਾਸਤੇ ਮੈਂ ਆਇਆ।
ਚੈੱਕ ਵੀ
ਆਹ ਜਿਹੜਾ ਚੈੱਕ ਦਿੱਤਾ ਜੀ, ਇਹ ਬਾਰ ਕੌਂਸਲ ਦੀ ਆਪਣਾ ਟਾਈਮ ਟੂ ਟਾਈਮ ਅਸੀਂ ਡਿਸਟ੍ਰਿਕਟ ਬਾਰ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦੀ ਲਾਇਬ੍ਰੇਰੀ ਨੂੰ ਅਪਗ੍ਰੇਡ ਕਰਨ ਵਾਸਤੇ ਬਾਰ ਕੌਂਸਲ ਦੇ ਵੱਲੋਂ ਹਮੇਸ਼ਾ ਫੰਡ ਦਿੱਤੇ ਜਾਂਦੇ ਨੇ, ਕਿਉਂਕਿ ਜਿਹੜੇ ਸੀਨੀਅਰ ਵਕੀਲ ਨੇ ਉਹ ਤਾਂ ਘਰ ਵੀ ਲਾਇਬ੍ਰੇਰੀ ਚੰਗੀ ਬਣਾ ਲੈਂਦੇ ਆ ਹੋਰ ਆ, ਬਟ ਜਿਹੜੇ ਯੰਗ ਐਡਵੋਕੇਟਸ ਹੈਗੇ ਨੇ, ਨਵੇਂ ਐਡਵੋਕੇਟ ਆਉਂਦੇ ਨੇ, ਉਹਨਾਂ ਵਾਸਤੇ ਇੱਕ ਚੰਗੀ ਲਾਇਬ੍ਰੇਰੀ ਦਾ ਹੋਣਾ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਵਿੱਚ ਸਬ ਡਿਵੀਜ਼ਨ ਤੇ ਬੜਾ ਮੈਂ ਸਮਝਦਾ ਜ਼ਰੂਰੀ ਹੁੰਦਾ, ਤੇ bar council time to time ਉਹਦੇ ਵਾਸਤੇ ਫੰਡ ਵੀ ਮੁਹੱਈਆ ਕਰਦੇ ਰਹਿੰਦੇ। ਤੇ ਅੱਜ ਉਸੇ ਦੇ ਅਧੀਨ ਹੀ ਜਿਹੜਾ ਦੋ ਲੱਖ ਰੁਪਇਆ ਸੀ, ਬਾਰ ਕੌਂਸਲ ਦੇ ਵੱਲੋਂ ਚੈੱਕ ਦਿੱਤਾ ਗਿਆ ਹੈਗਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਨੂੰ, ਤਾਂ ਕਿ ਇੱਥੋਂ ਦੀ ਲਾਇਬ੍ਰੇਰੀ ਪਹਿਲਾਂ ਵੀ ਹੈ, ਬਟ ਉਹਨੂੰ ਚੰਗੀ ਤਰ੍ਹਾਂ ਅਪਗ੍ਰੇਡ ਕਰਕੇ ਚੰਗੇ ਤਰੀਕੇ ਦੀ ਮਤਲਬ ਲਾਇਬ੍ਰੇਰੀ, ਹੋਰ ਵਧੀਆ ਲਾਇਬ੍ਰੇਰੀ ਬਣਾਈ ਜਾ ਸਕੇ, ਉਹਦੇ ਲਈ ਇਹਨਾਂ ਨੂੰ ਫੰਡ ਮਿਲਿਆ।
ਗਰੇਵਾਲ ਸਾਹਿਬ, ਇੱਕ ਅਹ, ਜੱਜ ਸਾਹਿਬ ਨੇ ਇੱਕ ਮਹਿਲਾ ਵਕੀਲ ਤੇ ਅਹ, ਮੁਨਸ਼ੀਆਂ ਲਈ ਇੱਕ ਬਾਂਡ ਕੀਤੀ, ਉਹਦੇ ਬਾਰੇ ਤੁਹਾਡੀ ਗੱਲ।
ਤੋ ਇਸ ਤਰ੍ਹਾਂ ਦੀ ਸਪੈਸ਼ਲ ਸਕੀਮ ਅਸੀਂ ਵਾਰ-ਵਾਰ ਸਰਕਾਰਾਂ ਨੂੰ ਇਸ ਵਾਸਤੇ ਬੇਨਤੀ ਕਰਦੇ ਰਹਿੰਦੇ ਹਾਂ। ਸੈਂਟਰ ਸਰਕਾਰ ਨੂੰ ਵੀ ਕੀਤੀ ਹੈ ਤੇ ਸਟੇਟ ਗਵਰਨਮੈਂਟ ਨੂੰ ਵੀ ਕੀਤੀ ਹੋਈ ਹੈ, ਖਰੜਾ ਭੇਜਿਆ ਹੋਇਆ ਹੈ ਕਿ ਜਿਹੜੇ ਯੰਗ ਐਡਵੋਕੇਟਸ ਨੇ ਉਹਨਾਂ ਦੇ ਸਟਾਈਪੈਂਡ ਦੇ ਲਈ ਕੁਛ ਪੰਜ ਕੁ ਸਾਲ ਉਹਨਾਂ ਨੂੰ ਕੁਛ ਨਾ ਕੁਛ ਮਾਲੀ ਮਦਦ ਜ਼ਰੂਰ ਕੀਤੀ ਜਾਵੇ। ਤੇ ਮੁਨਸ਼ੀਆਂ ਵਗੈਰਾ ਦਾ ਹਾਲੇ ਤੱਕ ਨਹੀਂ ਉਸ ਤਰ੍ਹਾਂ ਦਾ ਆਇਆ। ਅਸੀਂ ਕਰਾਂਗੇ ਵਿਚਾਰ ਇਹਦੇ ਬਾਰੇ ਵੀ। ਜੱਜ ਸਾਹਿਬ ਦੀ ਗੱਲ ਬੜੀ ਚੰਗੀ ਹੈ ਕਿ ਜਿਹੜੇ ਪੁਰਾਣੇ ਮੁਨਸ਼ੀ ਬਹੁਤ ਕਈ ਤਾਂ ਉਮਰਾਂ ਹੀ ਇੱਥੇ ਲਾ ਜਾਂਦੇ ਆ, ਉਹਨਾਂ ਦਾ ਵੀ ਕੁਛ ਨਾ ਕੁਛ ਜੇ ਬੈਨੀਫਿਟ ਸੋਚਿਆ ਜਾ ਸਕੇ, ਉਹ ਤਾਂ ਗੱਲ ਕਰਨੀ ਪੈਣੀ ਹੈ। ਤੇ ਬਾਕੀ ਜਿਹੜਾ ਹੈ ਯੰਗ ਐਡਵੋਕੇਟਸ ਵਾਲਾ, ਉਹ ਸਾਡੀ ਸਰਕਾਰ ਨਾਲ ਪਹਿਲਾਂ ਵੀ ਗੱਲ ਚੱਲ ਰਹੀ ਹੈ ਕਿ ਕੁਛ ਇਸ ਤਰ੍ਹਾਂ ਦਾ, ਕਿਉਂਕਿ ਬਾਰ ਕੌਂਸਲ ਹੈ ਨਾ ਜੀ, ਸਾਡੇ ਕੋਲ ਕੋਈ ਫੰਡ ਉੱਦਾਂ ਨਹੀਂ ਹੁੰਦੇ, ਮਤਲਬ ਆਟੋਨੋਮਸ ਬਾਡੀ ਹੈ, ਤੇ ਜਿਹੜੀ ਰਜਿਸਟ੍ਰੇਸ਼ਨ ਵਗੈਰਾ ਹੈ, ਐਨਰੋਲਮੈਂਟ ਹੈ, ਉਹੀ ਫੰਡ ਹੁੰਦੇ ਨੇ। ਤੇ ਉਸ ਫੰਡ ਨੂੰ ਮੈਡੀਕਲ ਦੇ ਲਈ ਵੀ ਵਕੀਲਾਂ ਨੂੰ ਟਾਈਮ ਟੂ ਟਾਈਮ ਕੁਛ ਨਾ ਕੁਛ ਲੋੜਵੰਦਾਂ ਨੂੰ ਦਿੱਤੇ ਜਾਂਦੇ ਨੇ। ਲੋੜਵੰਦ ਕੋਈ ਡੈਥ ਵਗੈਰਾ ਕੇਸ ਹੁੰਦਾ, ਲੋੜਵੰਦ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਵੀ ਦਿੱਤੇ ਜਾਂਦੇ ਨੇ। ਕੋਈ ਮਤਲਬ ਇਸ ਤਰ੍ਹਾਂ ਦੇ ਫੰਡਸ ਬਹੁਤ ਜ਼ਿਆਦਾ ਨਹੀਂ ਹੁੰਦੇ ਜਿੱਥੋਂ ਆਪਾਂ ਯੰਗ ਐਡ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈ ਬਹੁਤ ਸਾਰੇ ਐਡਵੋਕੇਟਸ, ਨਵੇਂ ਐਡਵੋਕੇਟ ਬਹੁਤ ਆ ਰਹੇ ਨੇ, ਤੇ ਬਾਰ ਕੌਂਸਲ ਜੇ ਮੈਂ ਕਹਾਂ ਕਿ ਆਪਣੇ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਸਕੀਮ ਬਣਾ ਲੇ ਤਾਂ ਇਸ ਤਰ੍ਹਾਂ ਦੀ ਗੱਲ ਨਹੀਂ, ਪਰ ਇਹ ਸਰਕਾਰ ਨੂੰ ਬੇਨਤੀ, ਬੀਇੰਗ ਦੀ ਇਹਨਾਂ ਦੀ ਜਿਹੜੀ ਰਿਪਰੈਜ਼ੈਂਟੇਟਿਵ ਬਾਡੀ, ਸਟੈਚੂਟਰੀ ਬਾਡੀ ਹੋਣ ਦੇ ਨਾਤੇ ਸਰਕਾਰ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ।